ਅਮ ਜੀ ਪ੍ਰੈਸ ਨੋਟ ਨਾ ਡੀਜੀਪੀ ਸਾਹਿਬ ਵੱਲੋਂ ਨਿਕਲੇਗਾ ਮੈਂ ਸਿਰਫ ਬਰੀਫ ਕਰਾਂਗਾ ਜਿਹੜੀ ਡਿਟੇਲ ਚਾਹੀਦੀ ਹੈ ਮੈਂ ਤੁਹਾਨੂੰ ਇਸ ਤੋਂ ਬਾਅਦ ਦੱਸ ਕੇ ਦੇਵਾਂਗਾ ਜੀ ਜੀ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਵੱਡੀ ਮੁਹਿੰਮ ਹੈ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਉਹਦੇ ਤਹਿਤ ਇੱਕ ਬਹੁਤ ਵੱਡੀ ਪ੍ਰਾਪਤੀ ਸੰਗਰੂਰ ਪੁਲਿਸ ਨੂੰ ਮਿਲੀ ਹੈ ਅਸੀਂ ਇੱਕ ਜੇਲ੍ਹ ਵਿੱਚ ਚੱਲਣ ਵਾਲੀ ਸਮਗਲਿੰਗ ਦਾ ਨੈਕਸਸ ਜੋ ਪਰਫੁੱਲਤ ਹੋ ਰਿਹਾ ਸੀ ਉਸ ਦਾ ਪਰਦਾਫਾਸ਼ ਕੀਤਾ ਹੈ ਤੁਹਾਨੂੰ ਪਹਿਲਾਂ ਅਸੀਂ ਦੱਸਿਆ ਸੀ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਅਸੀਂ ਇੱਕ ਵੱਡੀ ਜੇਲ੍ਹ ਸਰਚ ਪਿਛਲੇ ਮਹੀਨੇ ਕੀਤੀ ਸੀ ਜਿਸ ਦੇ ਵਿੱਚ ਸਾਨੂੰ 9 ਮੋਬਾਈਲ ਫੋਨ 4 ਸਮਾਰਟਵਾਚਸ 50 ਗ੍ਰਾਮ ਓਪੀਅਮ ਅਤੇ ਹੋਰ ਕੰਟਰਾਬੈਂਡ ਵੀ ਬਰਾਮਦ ਹੋਇਆ ਸੀ ਅਸੀਂ ਇੱਕ 75 ਨੰਬਰ ਐਫ ਆਈ ਆਰ ਥਾਣਾ ਸਿਟੀ ਵਨ ਸੰਗਰੂਰ ਦੇ ਵਿੱਚ ਦਰਜ ਕੀਤੀ ਤੇ ਅੱਠ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਉਨ੍ਹਾਂ ਦੀ ਪੁੱਛਗਿੱਛ ਵਿੱਚ ਸਾਨੂੰ ਪਤਾ ਚੱਲਿਆ ਕਿ ਇੱਕ ਜੇਲ੍ਹ ਦਾ ਕਲਾਸ 4 ਦਾ ਮੁਲਾਜ਼ਮ ਪ੍ਰਸ਼ਾਂਤ ਮਜੂਮਦਾਰ ਜੋ ਇਸ ਨੈੱਟਵਰਕ ਦਾ ਤੱਤ ਤੱਕ ਦਾ ਜੋ ਸਾਡੀ ਤਫ਼ਤੀਸ਼ ਚੱਲਿਆ ਸੀ ਕਿ ਕਰਤਾ ਕਰਤਾ ਹੈ ਤੇ ਅੰਦਰ ਸਮਗਲਿੰਗ ਕਰਵਾ ਰਿਹਾ ਹੈ ਉਸ ਦਾ ਜੋ ਉਸ ਨੂੰ ਜੋ ਇਹ ਸਾਰਾ ਕਾਉਂਟਰਬੈਂਟ ਪ੍ਰੋਵਾਈਡ ਕਰਦਾ ਸੀ ਉਹ ਜਦੋਂ ਅਸੀਂ ਲਿੰਕੇਜ ਬੈਕਵਰਡ ਵਿੱਚ ਗਏ ਤਾਂ ਪਤਾ ਚੱਲਿਆ ਇੱਕ ਬੰਤੋਂ ਰਹਿਣ ਵਾਲੀ ਸਿਟੀ ਸੁਨਾਮ ਪੁਲਿਸ ਸਟੇਸ਼ਨ ਦੇ ਹਦੂਦ ਵਿੱਚ ਉਹ ਇਹ ਸਮਾਨ ਮੋਬਾਈਲ ਫੋਨ ਲੈ ਕੇ ਉਸ ਨੂੰ ਦਿੰਦੀ ਸੀ ਜੋ ਉਹ ਅੰਦਰ ਸਮਗਲ ਕਰਦਾ ਸੀ ਉਸ ਤੋਂ ਇਲਾਵਾ ਜਦੋਂ ਅਸੀਂ ਇਹ ਤਫਤੀਸ਼ ਕਰ ਰਹੇ ਸੀ ਤਾਂ ਜੋ ਇੱਕ ਗੁਰਵਿੰਦਰ ਉਰਫ ਬਾਬਾ ਸੀ ਜਿਸ ਤੋਂ ਅਸੀਂ ਪੁੱਛਗਿੱਛ ਕਰ ਰਹੇ ਸੀ ਉਹਨੇ ਦੱਸਿਆ ਕਿ ਉਸ ਦਾ ਅਸੋਸੀਏਟ ਮਨਪ੍ਰੀਤ ਹੈ ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਉਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਕਾਉਂਟਰਬੈਂਡ ਦੀ ਬਰਾਮਦਗੀ ਹੋ ਸਕਦੀ ਹੈ ਜਦੋਂ ਇਹ ਰੇਡ ਕੀਤੀ ਗਈ ਤਾਂ 4 ਕਿਲੋਗ੍ਰਾਮ ਹੈਰੋਇਨ 5.5 ਲੱਖ ਡਰਗ ਮਨੀ ਇੱਕ ਗਲੌਕ ਪਿਸਟਲ ਜੋ ਫੋਰਨ ਮੇਡ ਹੈ ਅਤੇ ਜ਼ਿੰਦਾ ਕਾਰਤੂਸ ਦੋ ਉਸ ਕੋਲੋਂ ਬਰਾਮਦ ਕੀਤੇ ਗਏ ਇਹ ਤਫਤੀਸ਼ ਇੱਥੇ ਹੀ ਨਹੀਂ ਖਤਮ ਹੋਈ ਜਦੋਂ ਅਸੀਂ ਅੱਗੇ ਲਿੰਕ ਵਿੱਚ ਚਲਦੇ ਰਹੇ ਜਦੋਂ ਅਸੀਂ ਇਹ ਬੈਕਵਰਡ ਲਿੰਕ ਵਿੱਚ ਮਗਰਮੱਛਾਂ ਤੱਕ ਵੀ ਗਏ ਵੱਡੇ ਤੱਕ ਉਸ ਤੋਂ ਇਲਾਵਾ ਜਦੋਂ ਅਸੀਂ ਜੋ ਅੰਦਰ ਤੋਂ ਸੀ ਅਸੀਂ ਬਾਰ-ਬਾਰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਸੀ ਤੇ ਦੋਸ਼ੀ ਉਹਨਾਂ ਤੋਂ ਪੁੱਛ ਕੇ ਹੀ ਕਰ ਰਹੇ ਸੀ ਤਾਂ ਪਤਾ ਚੱਲਿਆ ਕਿ ਤਿੰਨ ਸਾਡੇ ਇਨਮੇਟ ਸੀਗੇ ਜਿਨ੍ਹਾਂ ਦਾ ਨਾਮ ਹੈ ਗੁਰਰਾਜ ਸਿੰਘ ਜੋ ਪਟਿਆਲੇ ਦਾ ਰਹਿਣ ਵਾਲਾ ਹੈ ਰਗਵੀਰ ਸਿੰਘ ਜੋ ਫਰੀਦਕੋਟ ਦਾ ਰਹਿਣ ਵਾਲਾ ਹੈ ਤੇ ਗੁਰਚੇਤ ਸਿੰਘ ਚੇਤਾ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਇਹਨਾਂ ਦਾ ਲਗਭਗ 1 ਮਹੀਨੇ ਪਹਿਲਾਂ ਡੀਐਸਪੀ ਸਿਕਿਉਰਿਟੀ ਸੰਗਰੂਰ ਜੇਲ੍ਹ ਗੁਰਪ੍ਰੀਤ ਸਿਗਨਲ ਤਾਲਮੇਲ ਹੋਇਆ ਤੇ ਉਸ ਤੋਂ ਬਾਅਦ ਗੁਰਜੀਤ ਸਿੰਘ 체ਤਾ ਦਾ ਜੋ ਇੱਕ ਰਿਸ਼ਤੇਦਾਰ ਸੀ ਉਹਨੇ ਲਿਆ ਕੇ ਲਗਭਗ ਜੋ ਹਲੇ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਆਇਆ 40000 ਰੁਪਏ ਕੈਸ਼ ਡੀਐਸਪੀ ਸਾਹਿਬ ਨੂੰ ਦਿੱਤੇ ਤੇ 26000 ਰੁਪਏ ਯੂਪੀਆਈ ਰਾਹੀਂ ਪੋਨਾ ਦੇ ਪਰਿਵਾਰ ਦੇ ਮੈਂਬਰ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਰਾਇਆ ਇਸ ਪੈਸੇ ਦੇ ਕੁਇਡ ਪ੍ਰੋ ਕੋ ਜਾਂ ਫਿਰ ਮੈਂ ਕਹਾਂਗਾ ਰਿਟਰਨ ਦੇ ਵਿੱਚ ਡੀਐਸਪੀ ਸਾਹਿਬ ਨੇ ਦੋ ਮੋਬਾਈਲ ਫੋਨ ਅਤੇ 25 ਗ੍ਰਾਮ ਹੈਰੋਇਨ ਜੇਲ ਦੇ ਵਿੱਚ ਇਨਮੇਟਸ ਨੂੰ ਪ੍ਰੋਵਾਈਡ ਕੀਤੀ ਇਹ ਜਿਹੜੀ 25 ਗ੍ਰਾਮ ਹੈਰੋਇਨ ਸੀ ਉਹਦੇ ਵਿੱਚੋਂ 12 ਗ੍ਰਾਮ ਹੈਰੋਇਨ ਇਸੇ ਮਹੀਨੇ 8 ਮਈ ਨੂੰ ਜੇਲ੍ਹ ਵਿੱਚੋਂ ਇੱਕ ਰਵੀ ਉਰਫ ਮਲੇਰਕੋਟ ਰਵੀ ਜੋ ਮਲੇਰਕੋਟਲੇ ਦਾ ਰਹਿਣ ਵਾਲਾ ਹੈ ਉਸ ਤੋਂ ਬਰਾਮਦ ਕੀਤੀ ਗਈ ਤੇ ਐਫ ਆਈ ਆਰ ਵੀ ਰਜਿਸਟਰ ਕੀਤੀ ਗਈ ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਸ ਯੁੱਧ ਨਸ਼ਾ ਵਿਰੁੱਧੀ ਮੁਹਿੰਮ ਦੇ ਵਿੱਚ ਕਿਸੇ ਨੂਵੀ ਬਖਸ਼ਾ ਨਹੀਂ ਜਾਏਗਾ ਜਿਸ ਦਾ ਇਸ ਗੋਰਖ ਤੰਦੇ ਦੇ ਵਿੱਚ ਹੱਥ ਸਾਹਮਣੇ ਆਏਗਾ ਇਹ ਜਿਹੜੇ ਡੀਐਸਪੀ ਸਾਹਿਬ ਸੀਗੇ ਇਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਵਿੱਚ ਪੇਜ ਦਿੱਤਾ ਗਿਆ ਹੈਗਾ ਤੇ ਹਲੇ ਵੀ ਅੱਗੇ ਤਫ਼ਤੀਸ਼ ਜਾਰੀ ਹੈ ਕੁੱਲ ਇਸ ਮੁਕਦਮੇ ਦੇ ਵਿੱਚ ਜਿਸ ਦੇ ਵਿੱਚ ਹੁਣ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਵੀ ਧਾਰਾਵਾਂ ਜੋੜ ਦਿੱਤੀਆਂ ਗਈਆਂ ਐ ਡੀਐਸਪੀ ਸਾਹਿਬ ਦੇ ਕਾਰਨਾਮੇ ਦੇ ਕਾਰਨ ਤੇ ਹੁਣ ਇਸ ਦੇ ਵਿੱਚ ਕੁੱਲ 19 ਦੋਸ਼ੀ ਅਰੈਸਟ ਹੋ ਗਏ ਐ ਤੇ ਹਲੇ ਵੀ ਤਫ਼ਤੀਸ਼ ਚੱਲ ਰਹੀ ਐ ਸਰ ਡੀਐਸਪੀ ਕਦੋਂ ਤੋਂ ਇਦਾਂ ਦਾ ਕੰਮ ਕਰਦੇ ਰਹੇ ਕਿਉਂਕਿ ਡੀਐਸਪੀ ਜਿਹ ਪਹਿਲਾਂ ਵੀ ਜਦੋਂ ਤਿੰਨ ਦੀ ਪੋਸਟਿੰਗ ਹੋਈ ਐ ਉਹ ਸਾਰਿਆਂ ਤੋਂ ਲੈ ਕੇ ਹੁਣ ਤੱਕ ਅਗਰੇ ਸਖਾਵਿੰਨ ਕੀਤੀ ਰਹੀ ਕਿ ਕਦੋਂ ਕਦੋਂ ਇਹ ਇਦਾਂ ਦੇ ਕੰਮਾਂ ਜੀ ਇਨਵੋਲਵਮੈਂਟ ਜੀ ਬਿਲਕੁਲ ਜਿਹੜੀ ਇਹ ਤਫਤੀਸ਼ ਚੱਲ ਰਹੀ ਹੈ ਇਸ ਦੇ ਵਿੱਚ ਹਲੇ ਇਹਨਾਂ ਦਾ ਅੱਗੇ ਹੋਰ ਕੀ ਰੋਲ ਆਂਦਾ ਹੈ ਉਹ ਵੀ ਵਿਚਾਰਿਆ ਜਾਏਗਾ ਲੇਕਿਨ ਜਿਹੜਾ ਇਹ ਪਤਾ ਚੱਲਿਆ ਕਿ ਇਸ ਮੁਕਦਮੇ ਦੇ ਜਿਹੜੇ ਹਲ ਤੱਕ ਦੀ ਤਫਤੀਸ਼ ਹੈ ਉਹਦੇ ਬਾਅਦ ਚੱਲਿਆ ਕਿ ਲਗਭਗ 1 ਮਹੀਨੇ ਪਹਿਲਾਂ ਇਹਨਾਂ ਦਾ ਇਹਨਾਂ ਤਿੰਨ ਇਨਮੇਟਸ ਨਾਲ ਤਾਲਮਿਲ ਹੋਇਆ ਸੀ ਇਸ ਤੋਂ ਪਹਿਲਾਂ ਵੀ ਕਿਸੇ ਕੋਈ ਹੋਰ ਗੈਂਗ ਦੇ ਨਾਲ ਕਿਉਂਕਿ ਜਿਸ ਤਰ੍ਹਾਂ ਹੁਣ ਇਹਨਾਂ ਦੇ ਨਾਲ ਹੋਇਆ ਤੇ ਪ੍ਰੀਵੀਅਸ ਦੇ ਵਿੱਚ ਵੀ ਜਿਹੜੇ ਹੋਰ ਵੀ ਗੈਂਗ ਦੇ ਨਾਲ ਇਹਨਾਂ ਦਾ ਇਦਾਂ ਕੋਈ ਦਾ ਇਹ ਬਾਰੇ ਹਾਂਗਾ ਕਿ ਉਹ ਵੀ ਕੁਛ ਇਦਾਂ ਗਲੂ ਮਿਲੇ ਜੀ ਐਸਾ ਐਸਾ ਜ਼ਰੂਰ ਹੋ ਸਕਦਾ ਹੈ ਕਿ ਕੁਛ ਨਾ ਕੁਛ ਪਹਿਲਾਂ ਐਕਟੀਵਿਟੀ ਰਹੀ ਹੋਵੇ ਲੇਕਿਨ ਉਸ ਨੂੰ ਸਰਟਿਨਿਟੀ ਨਾਲ ਜਾਂ 100% ਨਹੀਂ ਕਿਹਾ ਜਾ ਸਕਦਾ ਕੀ ਪਤਾ ਇਹ ਹੀ ਪਹਿਲਾ ਹੋਵੇ ਲੇਕਿਨ ਅਸੀਂ ਉਸ ਦੇ ਬਾਰੇ ਤਫਤੀਸ਼ ਜ਼ਰੂਰ ਕਰਾਂਗੇ ਚੈਲ ਸਾਹਿਬ 25 ਗ੍ਰਾਮ ਚੋਂ 12 ਗ੍ਰਾਮ ਤੱਕ ਖਬਰ ਹੋ ਚੁੱਕੀ ਜਿਹੜੀ 13 ਗ੍ਰਾਮ ਰਹਿਦੀ ਹੈ ਰੋਂਜੀ ਉਹ ਕੰਜ਼ੂਮ ਹੋ ਚੁੱਕੀ ਹੈ ਜੇਲ੍ਹ ਚ ਜਾਂ ਫਿਰ ਉਸ ਦੇ ਬਾਰੇ ਹਾਲੇ ਕੁਛ ਨਹੀਂ ਪਤਾ ਉਸ ਦੇ ਬਾਰੇ ਪਤਾ ਨਹੀਂ ਚੱਲਿਆ ਜੀ ਲੇਕਿਨ ਹਲੇ ਤੱਕ ਜੋ ਲੱਗਦਾ ਹੈਗਾ ਕਿ ਉਹ ਕੰਜ਼ੂਮ ਹੋ ਗਈ ਸੀਗੀ ਜੇ ਤਦ ਹੀ ਇਹ 12 ਗ੍ਰਾਮ ਜੋ ਰਿਕਵਰ ਹੋਈ ਹੈ ਉਸ ਤੋਂ ਅ ਸਰ ਜਿਹੜੀ ਪਿਛਲੀ ਰਿਸਰਚ ਹੋਈ ਸੀ ਸਰਚ ਆਪਰੇਸ਼ਨ ਹੋਇਆ ਸੀ ਉਸ ਤੋਂ ਬਾਅਦ ਹੀ ਜਿਹੜਾ ਜਿਹੜੇ ਦੁਬਾਰਾ ਜਿਹੜੇ ਮੋਬਾਈਲ ਬ੍ਰਾਂਡ ਹੋਇਆ ਵੀ ਲੱਗਦਾ ਹੈ ਜੀ ਜਿਹੜੀ ਜੇਲ ਸਰਚ ਹੋਈ ਸੀ ਮੈਂ ਸ਼ਲਾਗਾ ਕਰਾਂਗਾ ਸਾਰੀ ਸੰਗਰੂਰ ਪੁਲਿਸ ਦੀ ਟੀਮ ਦਾ ਕਿ ਇਹਨਾਂ ਨੇ ਅਚਨਚੇਤ ਚੈਕਿੰਗ ਕੀਤੀ ਜਿਹੜਾ ਆਮ ਤੌਰ ਤੇ ਇੱਕ ਇੱਕ ਵਿਊ ਬਣਿਆ ਹੋਇਆ ਹੈ ਕਿ ਜੀ ਪੁਲਿਸ ਨੂੰ ਪਤਾ ਹੁੰਦਾ ਹੈ ਜਾਂ ਪਹਿਲਾਂ ਗੱਲ ਲੀਕ ਹੋ ਜਾਂਦੀ ਹੈ ਬਹੁਤ سارے ਲੋਕ ਬਹੁਤ سارے 엘ਮੈਂਟਸ اور ਫੈਕਟਰਸ ਹਰ ਛੋਟੇ ਛੋਟੇ ਆਪਰੇਸ਼ਨ ਵਿੱਚ ਇਨਵੋਲਡ ਹੁੰਦੇ ਹੈ ਜਿਸ ਤੇ ਸਭ ਤੇ ਤੁਸੀਂ ਕੰਟਰੋਲ ਨਹੀਂ ਰੱਖ ਸਕਦੇ ਲੇਕਿਨ ਪੂਰੀ ਈਮਾਨਦਾਰੀ ਨੇਕ ਨੀਤੀ ਨਾਲ ਇਹਨਾਂ ਨੇ ਵਿਉਂਤਬੰਦੀ ਕਰਕੇ ਉਹ ਸਰਚ ਕੀਤੀ ਇਹਨਾਂ ਨੂੰ ਕੁਝ ਇਨਪੁਟ ਵੀ ਸੀਗਾ ਜਿਸ ਦੇ ਤਹਿਤ ਇਹ ਐਡੀ ਵੱਡੀ ਕਾਰਵਾਈ ਤੇ ਰਿਕਵਰੀ ਕਰ ਸਕੇ ਤੁਸੀਂ ਦੇਖੋ ਕਿ ਉਸ ਇੱਕ ਰਿਕਵਰੀ ਦੇ ਕਾਰਨ ਕਿੰਨਾ ਸਾਰਾ ਦਾ ਸਾਰਾ ਨੈਟਵਰਕ ਹੌਲੀ-ਹੌਲੀ ਅਸੀਂ ਉਸ ਨੂੰ ਖੋਲ ਪਾ ਰਹੇ ਹਾਂ ਤੇ ਸਾਰਾ ਡਿਸਕਵਰ ਕਰ ਪਾ ਰਹੇ ਹਾਂ ਸਰ ਮਰਤੀ ਸਿੰਘ ਜਿਹੜਾ ਅੰਮ੍ਰਿਤਸਰ ਦਾ ਪੜਿਆ ਗਿਆਗਾ ਉਹਦਾ ਕਿੰਨਾ ਵੱਡਾ ਰੋਲ ਹੈਗਾ ਕੰਡਨੈਕਸ ਦੇ ਜੀ ਬਿਲਕੁਲ ਹੈਗਾ ਕਿਉਂਕਿ ਇਹ ਵੱਡੇ ਮਾਤਰਾ ਵਿੱਚ ਜਿਹੜਾ ਹੈਰੋਇਨ ਦਾ ਗੋਰਖ ਧੰਦਾ ਹੈਗਾ ਉਹਦੋਂ ਡਿਸਟ੍ਰਿਬਿਊਟ ਕਰਨ ਦਾ ਏਜ ਬਾਰਡਰ ਏਰੀਆ ਦੇ ਵਿੱਚ ਕਰ ਰਹੇ ਸੀ ਔਰ ਇਸ ਨਾਲ ਬਹੁਤ ਵੱਡੀ ਇੱਕ ਜਿਹੜਾ ਵੱਡਾ ਮਗਰਮਚ ਫ ਹੋਏਗੀ ਉਹਨਾਂ ਦੀ ਲਿੰਕੇਜਸ ਤੇ ਵੀ ਪੁਲਿਸ ਹੁਣ ਕੰਮ ਕਰ ਰਹੀ ਹੈ ਇਸ ਮਾਮਲੇ ਨੂੰ ਲੈ ਕੇ ਲੱਗਦਾ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਨੇ ਜੈਮਰ ਦੀ ਗੱਲ ਕੀਤੀ ਕਿ ਇਹਦੇ ਨਵੇਂ ਤਕਨੀਕ ਦੇ ਜੈਮਰ ਨੇ ਸਪੈਸਟਿਕ ਆਪਰੇਸ਼ਨ ਦੇ ਉੱਪਰ ਲੱਗਦੇ ਆ ਲੱਗਦਾ ਕਿ ਉਹਨਾਂ ਨਾਲ ਹੀ ਚੀਜ਼ ਖਤਮ ਹੋ ਜੇ ਜੀ ਬਿਲਕੁਲ ਉਸ ਨਾਲ ਫਰਕ ਤਾਂ ਪਹਿਲਾਂ ਬਹੁਤ ਪਿਆ ਹੈ ਅਗਰ ਤੁਸੀਂ ਦੇਖੋਗੇ ਕਿ ਕਈ ਕਈ ਜੇਲਾਂ ਵਿੱਚ ਤੁਸੀਂ ਦੇਖੋਗੇ ਕਿ ਕੈਦੀਆਂ ਨੂੰ ਇਹ ਉਹਨਾਂ ਦਾ ਰੁਝਾਨ ਹੁੰਦਾ ਹੈ ਕਿ ਸਾਨੂੰ ਇੱਥੋਂ ਬਦਲਿਆ ਜਾਵੇ ਕਿਉਂਕਿ ਜੈਮਰ ਬਹੁਤ ਜ਼ਿਆਦਾ ਇਫੈਕਟਿਵ ਨੇ ਜ਼ਿਆਦਾ ਮਾਤਰਾ ਵਿੱਚ ਉੱਥੇ ਡਿਪਲੋਏਡ ਨੇ ਜਿਵੇਂ ਆਪਣੀ ਇਹ ਵਾਲੀ ਜੇਲ ਵੀ ਹੈਗਾ ਤੁਸੀਂ ਦੇਖੋਗੇ ਕਿ ਦੇ ਲੇਕਿਨ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਕਵਰ ਕੀਤਾ ਜਾਵੇ ਖਤਮ ਕੀਤਾ ਜਾ ਸਕੇ ਇਹ ਜੀ ਗੁਰਪ੍ਰੀਤ ਨੇ ਇਹ ਡੀਐਸਪੀ ਦਾ ਅਸਟੋ ਹੋ ਗਈ ਹੈ ਇਹ ਜੀ ਇਹ ਜੀ ਗੁਰਪ੍ਰੀਤ ਸਿੰਘ ਨੇ ਇਹ ਡੀਐਸਪੀ ਸਿਕਿਉਰਿਟੀ ਜੇਲ ਪੋਸਟਡ ਸੀ ਸੰਗਰੂਰ ਜੇਲ ਦੇ ਵਿੱਚ ਤੇ ਇਹਨਾਂ ਨੂੰ ਹੁਣ ਬਰਨਾਲਾ ਜੇਲ ਵਿੱਚ ਬੰਦ ਕਰਾਇਆ ਗਿਆ ਕਿਉਂਕਿ ਕੋਸੀ ਜੇਲ ਵਿੱਚ ਬੰਦ ਕਰਾਣਾ ਮੁਨਾਸਿਬ ਨਹੀਂ ਸੀ ਇਹ ਪੋਸਟਡ ਸੀ ਇਹਦਾ ਟਾਈਮ ਸੀ ਇਹ ਕੁਝ ਟਾਈਮ ਤੋਂ ਇੱਥੇ ਪੋਸਟਡ ਨੇ ਐਗਜ਼ੈਕਟ ਡਿਟੇਲਸ ਨਾਲ ਤੁਹਾਨੂੰ ਪ੍ਰੋਵਾਈਡ ਕਰ ਦਿੱਤੇ ਜੀ ਰਵੀ ਤੋਂ ਕੰਪਲੀਟ ਹੋਈ ਹੈ ਬਾਕੀ ਜੀ ਜਿਹੜੇ ਤਲੀ ਰਿਲੀਜ ਨੇ ਉਹਨਾਂ ਦਾ ਰਵੀ ਦਾ ਨਾਮ ਹੈ ਮੈਂ ਗਾਈ ਚੇਤਾ नहीं जी वही वो, वो जेल के अंदर जी आगे की डिस्ट्रीब्यूट कर रहे हैं कि वे कंज्यूम कर रहे हैं वो बिल्कुल एक बकरी कहानी है जी जिसने मंगवाई है उसका मतलब ये नहीं है कि वो सारे कंज्यूम भी कर रहे हैं मंगवाई होती है इतनी जी ठीक है जी ठीक है